ਤੀਹ ਫਸਲਾਂ ਦੀ ਐਮਐਸਪੀ ਮਿਲਣੀ ਚਾਹੀਦੀ ਆ।
ਅੱਜ ਪੂਰੇ ਭਾਰਤ ਦੇ ਵਿੱਚ ਹਜ਼ਾਰਾਂ ਜਗ੍ਹਾ ਤੇ ਆਹੀ ਸੀਨ ਹੈ ਔਰ ਪੰਜਾਬ ਦੇ ਵਿੱਚ ਸੈਂਕੜੇ ਜਗ੍ਹਾ ਤੇ ਐਦਾਂ ਸੜਕਾਂ ਦੇ ਕਿਨਾਰੇ ਦੇ ਉੱਪਰ ਸੈਂਕੜੇ ਟਰੈਕਟਰਾਂ, ਹਜ਼ਾਰਾਂ ਟਰੈਕਟਰਾਂ ਦੇ ਕਾਫਲੇ ਜਿਹੜੇ ਉਹ ਖੜੇ ਨੇ।
ਮੋਦੀ ਸਰਕਾਰ ਇਸ ਟਾਈਮ ਸੰਵਿਧਾਨ ਦੀ ਉਲੰਘਣਾ ਕਰ ਰਹੀ ਹੈ ਤੇ ਕਿਸਾਨ ਸੰਵਿਧਾਨ ਦੀ ਪਾਲਣਾ ਕਰ ਰਹੇ ਆ।
ਔਰ ਇਹ ਕਹਿੰਦੇ ਨੇ ਅਸੀਂ ਅੜੀ ਭੰਨਣ ਆਏ ਆ ਉਸ ਫਰਮਾਨ ਦੀ, ਜਿਹੜਾ ਸਰਕਾਰ ਦਾ ਫਰਮਾਨ ਆਇਆ ਕਿ ਕਿਸਾਨ ਟਰੈਕਟਰ ਲੈ ਕੇ ਸੜਕਾਂ ਤੇ ਕਿਉਂ ਆਉਂਦੇ ਨੇ। ਉਹ ਕਹਿੰਦੇ ਅਸੀਂ ਇਹ ਦੱਸਣ ਆਏ ਆ ਕਿ ਸਾਡਾ ਟਰੈਕਟਰ ਹੀ ਸਾਡੀ ਫਾਰਚੂਨਰ ਹੈ, ਇਹੀ ਸਾਡੀ ਇਨੋਵਾ, ਤੇ ਇਹਨੂੰ ਲੈ ਕੇ ਅਸੀਂ ਆਵਾਂਗੇ।
ਜੇ ਸਰਕਾਰ ਚਾਹਵੇ ਤਾਂ ਕੁਝ ਵੀ ਕਰ ਸਕਦੀ ਆ। ਤਾਂ ਉਹ ਅਸੀਂ ਜੇ ਸਰਕਾਰ ਉਹਦੇ ਚੋਂ ਬਾਹਰ ਨਹੀਂ ਆਉਂਦੀ ਡਬਲਯੂ ਟੀ ਓ ਦੇ ਸਮਝੌਤੇ ਚੋਂ, ਤਾਂ ਕਿਸਾਨ ਲਗਾਤਾਰ ਇਹ ਤੇ ਸੰਘਰਸ਼ ਕਰਨਗੇ।
ਅੱਜ ਡਬਲਯੂ ਟੀ ਓ ਦਾ ਸਮਾਗਮ ਹੋ ਰਿਹਾ ਅਬੂ ਧਾਬੀ 'ਚ ਔਰ ਇਹ ਉੱਥੋਂ ਤੱਕ ਆਪਣੀ ਆਵਾਜ਼ ਗੁੰਜਾਉਣ ਦੇ ਲਈ ਆਏ ਨੇ ਤਾਂ ਕਿ ਡਬਲਯੂ ਟੀ ਓ ਤੱਕ ਸੁਨੇਹਾ ਇਹਨਾਂ ਦਾ ਪਹੁੰਚ ਸਕੇ ਕਿ ਉਹਦੀਆਂ ਨੀਤੀਆਂ ਦਾ ਇਹ ਵਿਰੋਧ ਕਰਦੇ ਨੇ ਔਰ ਐਮਐਸਪੀ ਇਹ ਚਾਹੁੰਦੇ ਨੇ। ਅੱਜ ਵੀ ਲੜਾਈ ਦੇ ਮੋਹਰੀ ਇਹੀ ਨੇ। ਸੋ ਜਿਹੜੇ ਕਹਿੰਦੇ ਨੇ ਕਿ ਪੰਜਾਬੀਆਂ ਨੂੰ ਕਿਉਂ ਵੱਧ ਤਕਲੀਫ ਹੁੰਦੀ ਹੈ, ਪੂਰੇ ਭਾਰਤ ਦੇ ਬਾਕੀ ਕਿਸਾਨ ਇੰਨਾ ਕਿਉਂ ਨਹੀਂ ਬੋਲਦੇ? ਬੋਲਦੇ ਨੇ ਉਹ ਵੀ ਜਿਹੜੇ ਚੇਤਨ ਨੇ, ਪਰ ਇਹਨਾਂ ਨੂੰ ਸਭ ਤੋਂ ਵੱਧ ਤਕਲੀਫ ਇਸ ਕਰਕੇ ਹੈ ਕਿਉਂਕਿ ਇਹਨਾਂ ਦੇ ਅੰਦਰ ਅਣਖ ਹੈ, ਇਹਨਾਂ ਦੇ ਅੰਦਰ ਗੈਰਤ ਹੈ, ਇਹ ਨਹੀਂ ਦਬਦੇ, ਇਹ ਆਪਣੇ ਹੱਕ ਦੀ ਆਵਾਜ਼ ਬੁਲੰਦ ਕਰਦੇ ਨੇ। ਔਰ ਇਹਨਾਂ ਨੂੰ ਗੁੜਤੀ ਕਿਹਦੀ ਹੈ? ਇਹਨਾਂ ਨੂੰ ਗੁੜਤੀ ਜਿਹੜੇ ਕਹਿੰਦੇ ਨੇ ਕਿ ਪੰਜਾਬੀਆਂ ਨੂੰ ਵੱਧ ਤਕਲੀਫ ਕਿਉਂ ਹੈ, ਇਹ ਕਿਉਂ ਵੱਧ ਬੋਲਦੇ ਨੇ, ਇਹਨਾਂ ਨੂੰ ਗੁੜਤੀ ਗੁਰੂ ਗੋਬਿੰਦ ਸਿੰਘ ਦੀ ਹੈ। ਇਹਨਾਂ ਨੂੰ ਸਿਖਾਇਆ ਬਾਬਾ ਬੰਦਾ ਸਿੰਘ ਬਹਾਦਰ ਨੇ ਹੈ ਔਰ ਇਹ ਵਾਰਸ ਬਾਬਾ ਦੀਪ ਸਿੰਘ ਦੇ ਹੈ ਔਰ ਇਹ ਵਾਰਸ ਭਗਤ ਸਿੰਘ, ਊਧਮ ਸਿੰਘ ਤੇ ਕਰਤਾਰ ਸਿੰਘ ਸਰਾਭੇ ਦੇ ਹੈ। ਇਸ ਕਰਕੇ ਇਹਨਾਂ ਦੀਆਂ ਰਗਾਂ 'ਚ ਖੂਨ ਹੈ ਉਹਨਾਂ ਦਾ ਜਿਨ੍ਹਾਂ ਨੇ ਵੰਗਾਰਾਂ ਪਾਈਆਂ ਹਕੂਮਤਾਂ ਨੂੰ, ਜਿਹੜੇ ਮੁਗਲਾਂ ਨਾਲ ਲੜੇ, ਜਿਹੜੇ ਅੰਗਰੇਜ਼ਾਂ ਨਾਲ ਲੜੇ। ਔਰ ਅੱਜ ਇਹ ਆਪਣੇ ਹੱਕਾਂ ਦੇ ਲਈ ਤੁਸੀਂ ਦੇਖ ਸਕਦੇ ਹੋ ਬਾਪੂ ਬੈਠੇ ਨੇ, ਦੋ ਦੋ ਝੰਡੇ ਲਾਏ ਨੇ, ਕਿਸਾਨੀ ਦਾ ਔਰ ਦੂਜਾ ਗੁਰੂ ਸਾਹਿਬਾਨਾਂ ਦਾ ਕੇਸਰੀ ਝੰਡਾ, ਦੋਵੇਂ ਦੋਵੇਂ ਝੰਡੇ ਲਾ ਕੇ ਇਹ ਬੈਠੇ ਨੇ। ਤੁਸੀਂ ਦੇਖ ਸਕਦੇ ਹੋ ਕਿੰਨੀ ਦੂਰ ਤੱਕ ਲੰਬਾ ਕਾਫਲਾ ਟਰੈਕਟਰਾਂ ਦਾ ਪੂਰੇ ਭਾਰਤ ਦੇ ਵਿੱਚ ਅੱਜ ਸੈਂਕੜੇ ਹਜ਼ਾਰਾਂ ਜਗ੍ਹਾ ਤੇ ਐਦਾਂ ਹੀ ਸੈਂਕੜੇ ਹਜ਼ਾਰਾਂ ਟਰੈਕਟਰਾਂ ਦਾ ਇਹ ਸੀਨ ਵੇਖਣ ਨੂੰ ਮਿਲ ਰਿਹਾ। ਔਰ ਇਹ ਕਹਿੰਦੇ ਨੇ ਕਿ ਅਸੀਂ ਅੜੀ ਭੰਨਣ ਲਈ ਆਏ ਆ ਉਸ ਫਰਮਾਨ ਦੀ, ਜਿਹੜਾ ਫਰਮਾਨ ਪਿਛਲੇ ਦਿਨੀ ਸਰਕਾਰ ਦਾ ਆਇਆ ਕਿ ਟਰੈਕਟਰ ਲੈ ਕੇ ਸੜਕਾਂ ਤੇ ਕਿਉਂ ਆਉਂਦੇ ਨੇ, ਟਰੈਕਟਰ ਤਾਂ ਸੜਕ ਤੇ ਲਿਆਂਦੇ ਨਹੀਂ ਜਾ ਸਕਦੇ। ਸੋ ਤੁਸੀਂ ਦੇਖ ਸਕਦੇ ਹੋ ਦੂਰ ਤੱਕ ਜਿੱਥੋਂ ਤੱਕ ਨਜ਼ਰ ਜਾਂਦੀ ਹੈ, ਮੋਗਾ ਦੇ ਬਾਘਾ ਪੁਰਾਣਾ ਦੇ ਨਜ਼ਦੀਕ ਤੋਂ ਮੈਂ ਤੁਹਾਨੂੰ ਇਹ ਸੀਨ ਦਿਖਾ ਰਿਹਾ। ਇਹ ਟਰੈਕਟਰ ਹੀ ਟਰੈਕਟਰ ਨੇ, ਟਰੈਕਟਰਾਂ ਦੇ ਉੱਪਰ ਬੱਚਿਆਂ ਸਮੇਤ ਬਜ਼ੁਰਗਾਂ ਸਮੇਤ ਜਿਹੜੇ ਨੌਜਵਾਨ ਨੇ ਉਹ ਡਟੇ ਬੈਠੇ ਨੇ। ਤੁਸੀਂ ਦੇਖੋ ਦੂਰ ਤੱਕ ਜਿੱਥੋਂ ਤੱਕ ਅਸੀਂ ਜਾਵਾਂਗੇ ਟਰੈਕਟਰ। ਔਰ ਇਹ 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 ਪੰਜਾਬ ਦੇ ਅੰਦਰ ਅੱਜ ਸੈਂਕੜੇ ਥਾਵਾਂ ਦਾ ਸੀਨ ਹੈ ਔਰ W T O, World Trade Organization, ਜਿਹਦੀ ਅੱਜ ਸੰਮੇਲਨ ਹੋ ਰਿਹਾ ਅਬੂ ਧਾਬੀ 'ਚ, ਉਹਦੇ ਖਿਲਾਫ ਇਕੱਠੇ ਹੋਏ ਨੇ। ਇਹ ਕਹਿੰਦੇ ਨੇ ਕਿ ਸਾਨੂੰ ਜੇ ਦੇਸ਼ 'ਚ ਧਰਨਾ ਲਾਉਣ ਦਾ ਅਧਿਕਾਰ ਵੀ ਮੋਦੀ ਸਰਕਾਰ ਨਹੀਂ ਦਿੰਦੀ ਤਾਂ ਫਿਰ ਅਸੀਂ ਕੀ ਕਰੀਏ, ਫਿਰ ਇਹ ਲੋਕਤੰਤਰ ਕਿਹੋ ਜਿਹਾ ਹੈ? ਇਹ ਕਹਿੰਦੇ ਨੇ ਕਿ ਭਗਵੰਤ ਮਾਨ ਸਰਕਾਰ ਨੇ ਹੁਣ ਤੱਕ ਪਰਚਾ ਤਿੰਨ ਸੌ ਦੋ ਦਾ ਦਰਜ ਕਿਉਂ ਨਹੀਂ ਉਹਨਾਂ ਤੇ ਕੀਤਾ ਜਿਨ੍ਹਾਂ ਨੇ ਸ਼ੁਭ ਕਰਨ ਨੂੰ ਉੱਥੇ ਗੋਲੀ ਮਾਰੀ ਹੈ। ਸੋ ਤਮਾਮ ਸਵਾਲਾਂ ਨੂੰ ਲੈ ਕੇ ਇਹ ਆਏ ਨੇ। ਤੁਸੀਂ ਦੇਖ ਸਕਦੇ ਹੋ ਸਾਰੀ ਉਮਰ ਬਾਪੂਆਂ ਦੀ ਖੇਤਾਂ 'ਚ ਲੰਘੀ ਹੈ, ਇਹ ਬਜ਼ੁਰਗ ਖੇਤਾਂ 'ਚ ਹੋਏ ਨੇ ਤੇ ਖੇਤਾਂ ਦੀ ਆਵਾਜ਼ ਬਣ ਕੇ ਅੱਜ ਇਹ ਸੜਕਾਂ ਤੇ ਨਿੱਤਰੇ ਨੇ, ਅਗਵਾਈ ਕਰ ਰਹੇ ਨੇ ਪੂਰੇ ਦੇਸ਼ ਦੀ। ਤੁਸੀਂ ਦੇਖ ਸਕਦੇ ਹੋ ਬਾਈ ਜੀ ਹੋਰੀ ਬੈਠੇ ਨੇ ਜੀ। ਉਹ ਕਹਿੰਦੇ ਨੇ ਪਿਛਲੀ ਵਾਰ ਤਾਂ ਸਾਡੀ ਢਿੱਲ ਕਰਕੇ ਦਿੱਲੀ ਆ ਗਏ ਸੀ ਤੇ ਐਤਕੀ ਅਸੀਂ ਨਹੀਂ ਇਹਨਾਂ ਨੂੰ ਦਿੱਲੀ ਵੜਨ ਦਿੰਦੇ।
ਢਿੱਲ ਨਹੀਂ ਕਹਿ ਸਕਦੇ ਜੀ, ਤੁਸੀਂ ਦੇਖ ਹੀ ਰਹੇ ਹੋਵੋਗੇ ਕਿਸ ਤਰ੍ਹਾਂ ਉਹ ਅਥਰੂ ਗੈਸ ਦੇ ਗੋਲੇ ਜਿਹੜੇ ਜਿਹੜੀਆਂ ਗੰਨਾਂ ਉਹ ਚਲਾ ਰਹੇ ਆ, ਉਹ ਬੈਨ ਹੋਈਆਂ ਵੀਆਂ ਗੰਨਾਂ ਕਿਸਾਨਾਂ ਤੇ ਚਲਾ ਰਹੇ ਆ। ਉਹ ਸੰਵਿਧਾਨ ਦੀ ਉਲੰਘਣਾ ਤੇ ਕਿਸਾਨ ਸੰਵਿਧਾਨ ਦੀ ਪਾਲਣਾ ਕਰ ਰਹੇ ਆ ਜੀ। ਜੇ ਅਸੀਂ ਸੰਵਿਧਾਨ ਦੀ ਪਾਲਣਾ ਕਰ ਰਹੇ ਹਾਂ ਤਾਂ ਉਹ ਆਪਦੇ ਆਪ ਨੂੰ ਮਜ਼ਬੂਤ ਸਮਝ ਰਹੇ ਆ। ਇਹ ਬਹੁਤ ਵੱਡੇ ਭੁਲੇਖੇ ਦੇ ਵਿੱਚ ਆ ਵੀ ਅਸੀਂ ਰੋਕ ਰਹੇ ਹਾਂ, ਪਰ ਨਹੀਂ, ਕਿਸਾਨ ਮਤਲਬ ਕਿ ਸੰਵਿਧਾਨ ਦੀ ਪਾਲਣਾ ਕਰ ਰਿਹਾ।
ਅੱਛਾ, ਤੁਹਾਨੂੰ ਲੱਗਦਾ ਹੈ ਵੀ ਇਸ ਵਾਰ ਤੁਸੀਂ ਦਿੱਲੀ ਜਾ ਪਾਓਗੇ ਚੌਦਾਂ ਤਰੀਕ ਨੂੰ?
ਹਾਂ, ਦੇਖੋ ਜੀ, ਗੁਰੂ ਨਾਨਕ ਸਾਹਿਬ ਦਾ ਉੱਤਮ ਖੇਤੀ ਮੱਧਮ ਵਪਾਰ, ਦਿੱਲੀ ਜਾਣਾ ਜਾਂ ਦਿੱਲੀ ਨਾ ਜਾਣਾ ਸਾਡੇ ਕੋਈ ਨੱਕ ਦਾ ਸਵਾਲ ਨਹੀਂ। ਅਸੀਂ ਆਪਦੀ ਆਵਾਜ਼ ਸ਼ਾਂਤਮਈ ਰਹਿ ਕੇ ਰੋਡਾਂ ਦੇ ਉੱਤੇ ਬਹਿ ਕੇ ਜਿੱਥੋਂ ਤਾਈਂ ਪਹੁੰਚਾਉਣੀ ਸੀ ਪਹੁੰਚਾ ਰਹੇ ਹਾਂ। ਮੋਦੀ ਸਰਕਾਰ ਦੀ ਕਰਕਰੀ ਹੋ ਰਹੀ ਆ, ਬਾਹਰਲੇ ਦੇਸ਼ਾਂ ਤੱਕ ਸਾਡੀ ਪਹੁੰਚਾ ਰਹੇ। ਸਾਡਾ ਦਿੱਲੀ ਪਹੁੰਚਣਾ ਜਾਂ ਨਾ ਪਹੁੰਚਣਾ ਉਹ ਨੱਕ ਦਾ ਸਵਾਲ ਨਹੀਂ, ਸਾਡਾ ਆਪਦੇ ਹੱਕਾਂ ਦੇ ਪ੍ਰਤੀ ਰਾਖੀ ਕਰਨੀ ਸਾਡੀ, ਉਹ ਕਿਤੇ ਵੀ ਰਹਿ ਕੇ ਕਿਸ ਤਰ੍ਹਾਂ ਵੀ ਹੋਵੇ, ਉਹ ਉਹ ਅਸੀਂ ਉਸ ਲਈ ਪਾਬੰਦ ਹਾਂ।
ਪਰ ਪਰ ਜਿਹੜਾ ਸੰਯੁਕਤ ਕਿਸਾਨ ਮੋਰਚਾ ਤੁਹਾਡਾ, ਉਹਨੇ ਤਾਂ ਸੱਦਾ ਦਿੱਤਾ ਚੌਦਾਂ ਮਾਰਚ ਨੂੰ ਦਿੱਲੀ ਜਾਵਾਂਗੇ।
ਦਿੱਲੀ ਉਹਨਾਂ ਨੇ ਰਾਮਲੀਲਾ ਕਿਹੜੇ ਗਰਾਊਂਡ ਦੇ ਵਿੱਚ ਪੰਚਾਇਤ ਕਰਨ ਦੀ ਬਾਬਤ ਆਖਿਆ, ਉਹ ਜਿਸ ਤਰ੍ਹਾਂ ਵੀ ਹੋਇਆ, ਜਿਵੇਂ ਹੁਣ ਇੱਕ ਇਹਨਾਂ ਨੇ ਨਾਦਰਸ਼ਾਹੀ ਫਰਮਾਨ ਜਾਰੀ ਕੀਤਾ ਵੀ ਕਿਸਾਨ ਰੋਡ ਤੇ ਟਰੈਕਟਰ ਨਹੀਂ ਲਿਆ ਸਕਦਾ। ਚਲੋ ਸਾਡੀਆਂ ਕੁਝ ਜਥੇਬੰਦੀਆਂ ਟਰੈਕਟਰ ਮਾਰਚ ਦੇ ਜ਼ਰੀਏ ਸ਼ੰਭੂ ਤੇ ਬੈਠੀਆਂ, ਉਹ ਸੰਯੁਕਤ ਮੋਰਚੇ ਨੇ ਸੱਦਾ ਦਿੱਤਾ ਵੀ ਅਸੀਂ ਉੱਥੇ ਮੈਦਾਨ ਦੇ ਵਿੱਚ ਪੰਚਾਇਤ ਕਰਨੀ ਆ। ਚਲੋ ਦੇਖਦੇ ਹਾਂ, ਸਾਨੂੰ ਮਤਲਬ ਕਿ ਟਰੈਕਟਰਾਂ ਜ਼ਰੀਏ ਨਹੀਂ ਤੇ ਸਾਨੂੰ ਟ੍ਰੇਨਾਂ ਜ਼ਰੀਏ ਦੇਖਦੇ ਹਾਂ ਮੋਦੀ ਸਰਕਾਰ ਕਿੰਨਾ ਕੁ ਪਹੁੰਚਣ ਨੂੰ ਸਾਨੂੰ ਮਤਲਬ ਕਿ ਮਦਦ ਕਰਦੀ ਹੈ। ਇਹ ਦੋਹਰਾ ਚਿਹਰਾ ਮੋਦੀ ਸਰਕਾਰ ਦਾ, ਇਹ ਪਤਾ ਲੱਗ ਜੂਗਾ ਵੀ ਸਾਨੂੰ ਹੁਣ ਮੈਦਾਨ ਉੱਥੇ ਜਾਣ ਦਿੰਦੇ ਆ ਜਾਂ ਨਹੀਂ ਜਾਣ ਦਿੰਦੇ। ਚੌਦਾਂ ਤਰੀਕ ਦੀ ਕਾਲ ਆ, ਚੌਦਾਂ ਤਰੀਕ ਨੂੰ ਅਸੀਂ ਹਰ ਕੋਸ਼ਿਸ਼ ਕਰਾਂਗੇ ਪਹੁੰਚਣ ਦੀ।
ਤੁਸੀਂ ਸੁਣਿਆ, ਉਹ ਕਹਿੰਦੇ ਆ ਕਿ ਸਾਨੂੰ ਲੱਗਦਾ ਕਿਸੇ ਵੀ ਤਰੀਕੇ ਨਾਲ ਸਾਨੂੰ ਇਹਨਾਂ ਨੇ ਇਕੱਠੇ ਹੋਣ ਤੋਂ ਰੋਕਣਾ, ਪਰ ਉਹ ਕਹਿੰਦੇ ਆ ਅਸੀਂ ਜੋ ਸਾਡਾ ਸੱਦਾ ਹੈ ਅਸੀਂ ਯਤਨ ਕਰਾਂਗੇ ਸ਼ਾਂਤਮਈ ਰਹਿ ਕੇ ਆਪਣੇ ਸੱਦੇ ਨੂੰ ਲਾਗੂ ਕਰਨ ਦਾ। ਬਾਈ ਜੀ, ਕੁਝ ਲੋਕ ਕਹਿੰਦੇ ਨੇ ਕਿ ਪਿਛਲੇ ਕਿਸਾਨ ਅੰਦੋਲਨ 'ਚ ਕਿਸਾਨ ਉੱਤੋਂ ਦੀ ਸੀ ਤੇ ਸਰਕਾਰ ਦਬ ਗਈ ਸੀ, ਤੇ ਐਤਕੀ ਕਹਿੰਦੇ ਵੀ ਜਿਹੜੇ ਸਰਕਾਰ ਉੱਤੋਂ ਦੀ ਹੋ ਰਹੀ ਆ ਤੇ ਕਿਸਾਨ ਦਬ ਰਹੇ ਨੇ, ਕੀ ਕਹੋਗੇ?
ਅਸੀਂ ਜੀ ਦਬਣ ਵਾਲੇ ਨਹੀਂ, ਅਸੀਂ ਗੁਰੂਆਂ ਦੇ ਜਣ ਦੀ ਪੂਰਨਾ ਤੇ ਚੱਲਣ ਵਾਲੇ ਹਾਂ। ਸਾਨੂੰ ਗੁਰੂ ਸਾਹਿਬਾਂ ਨੇ ਸੰਘਰਸ਼ ਲੜਨ ਲਈ ਬਹੁਤ ਬਲ ਦਿੱਤਾ ਤੇ ਲੜਾਂਗੇ ਜ਼ਰੂਰ। ਅਸੀਂ ਨਹੀਂ ਦਬਦੇ, ਮੋਦੀ ਦਬੂਗਾ। ਦਿੱਲੀ ਜਾਣਾ ਹੀ ਜਾਣਾ ਅਸੀਂ ਚੌਦਾਂ ਤਰੀਕ ਨੂੰ।
ਅੱਛਾ, ਤੇ ਜੇ ਤੁਹਾਨੂੰ ਜਿਵੇਂ ਉਹ ਪਹਿਲਾਂ ਖਨੌਰੀ ਸ਼ੰਭੂ ਤੇ ਰੋਕਿਆ ਹੋਇਆ, ਜੇ ਐਵੇਂ ਰੋਕ ਲਿਆ ਫੇਰ?
ਹਾਂਜੀ। ਤੇ ਪੱਟੇ ਜਾਣਗੇ ਅੱਗੇ ਨੂੰ, ਉਵੇਂ ਪੱਟ ਦਿਆਂਗੇ ਜਿਵੇਂ ਅੱਗੇ ਪੱਟੇ ਸੀ।
ਆਪਾਂ ਅੱਗੇ ਗੱਲ ਕਰਦੇ ਆਂ, ਕਿਸਾਨ ਵੀਰ ਬੈਠੇ ਨੇ ਟਰੈਕਟਰਾਂ ਦੇ ਉੱਪਰ। ਬਾਈ ਜੀ, ਤੁਸੀਂ ਅੱਜ ਡਬਲਯੂ ਟੀ ਓ ਦੇ ਵਿਰੋਧ ਦੇ ਵਿੱਚ ਇਹ ਜਿਹੜੇ ਸੜਕਾਂ ਤੇ ਟਰੈਕਟਰ ਖੜਾਏ ਨੇ, ਤੇ ਡਬਲਯੂ ਟੀ ਓ ਦਾ ਖੇਤੀ ਨਾਲ ਕੀ ਸੰਬੰਧ ਹੈ?
ਡਬਲਯੂ ਟੀ ਓ ਦਾ ਇਹ ਸੰਬੰਧ ਆ, ਜਿੰਨਾ ਚਿਰ ਉਹਦੇ ਵਿੱਚੋਂ ਭਾਰਤ ਬਾਹਰ ਨਹੀਂ ਆਉਂਦਾ, ਉਹ ਇੱਕ ਸੰਸਥਾ ਬਣੀ ਹੋਈ ਆ ਵਪਾਰੀਆਂ ਦੀ, ਸਾਰਿਆਂ ਦੇ ਰਲ ਕੇ ਦੇਸ਼ ਦੀ, ਵੀ ਕਿਤੇ ਵੀ ਐਮ ਐਸ ਪੀ ਨਹੀਂ ਦੇਣੀ, ਕਾਰਪੋਰੇਟ ਘਰਾਣਿਆਂ ਨੂੰ ਜਿਹੜੀ ਹੈਗੀ ਆ ਉਹ ਫਸਲ ਖਰੀਦਣਗੇ, ਜਿਵੇਂ ਖੁੱਲ੍ਹਾ ਛੱਡਿਆ ਹੋਇਆ ਵੀ ਜਿੰਨੇ ਤੇ ਮਰਜ਼ੀ ਖਰੀਦ ਲੈਣ, ਭਾਵੇਂ ਘੱਟ ਰੇਟ ਦੇ ਦੇਣ ਵੱਧ ਦੇ ਦੇਣ, ਉਹਦੇ ਅਨੁਸਾਰ ਛੱਡਿਆ। ਜਿੰਨਾ ਚਿਰ ਉਹ ਸੰਸਥਾ ਦੇ ਵਿੱਚੋਂ ਭਾਰਤ ਬਾਹਰ ਨਹੀਂ ਆਉਂਦਾ, ਉਨਾ ਚਿਰ ਸਾਨੂੰ ਐਮ ਐਸ ਪੀ ਨਹੀਂ ਮਿਲ ਸਕਦੀ। ਤਾਂ ਕਰਕੇ ਅਸੀਂ ਉਹਦਾ ਵਿਰੋਧ ਕਰ ਰਹੇ ਹਾਂ ਤੇ ਬਈ ਉਹਦੇ ਵਿੱਚੋਂ ਭਾਰਤ ਨੂੰ ਬਾਹਰ ਆਉਣਾ ਚਾਹੀਦਾ, ਉਹਦੀ ਨਿਖੇਧੀ ਕਰ ਰਹੇ ਹਾਂ। ਅੱਜ ਜਿਹੜੀ ਆਬੂ ਢਾਬੂ ਦੇ ਵਿੱਚ ਉਹ ਉਹ ਹੋ ਰਹੀ ਆ, ਆਪਣਾ ਰੈਲੀ ਹੋ ਰਹੀ ਆ, ਉਹਨਾਂ ਦੀ ਮੀਟਿੰਗ ਹੋ ਰਹੀ ਆ, ਉਹਦਾ ਵਿਰੋਧ ਕਰਦੇ ਆ ਤੇ ਤਾਂ ਹੀ ਅੱਜ ਅਸੀਂ ਸੜਕਾਂ ਦੇ ਉੱਤੇ ਟਰੈਕਟਰ ਖੜੇ ਕੀਤੇ ਆ। ਤੇ ਆਉਣ ਵਾਲੇ ਟਾਈਮ ਦੇ ਵਿੱਚ ਇਹਦੇ ਵਿਰੋਧ ਦੇ ਵਿੱਚ ਵੀ ਅਸੀਂ ਜਿਹੜਾ ਹੈਗਾ ਦਿੱਲੀ ਮਾਰਚ ਕਰਾਂਗੇ ਆਪਣਾ ਚੌਦਾਂ ਤਰੀਕ ਨੂੰ ਜੀ।
ਅੱਛਾ, ਜਿਹੜੀਆਂ ਇਹ ਡਬਲਯੂ ਟੀ ਓ ਦੀਆਂ ਨੀਤੀਆਂ ਨੇ, ਤੁਸੀਂ ਕਹਿ ਰਹੇ ਹੋ ਵੀ ਇਹ ਐਮ ਐਸ ਪੀ ਦੇਣ ਦੇ ਵਿੱਚ ਅੜਿੱਕਾ ਨੇ, ਫਿਰ ਇਹੀ ਕਾਰਨ ਹੈ ਵੀ ਜਿਹੜਾ ਕੇਂਦਰ ਸਰਕਾਰ ਇੰਨੇ ਲੰਬੇ ਟਾਈਮ ਤੋਂ ਐਮ ਐਸ ਪੀ ਦੇਣ ਦੇ ਉੱਪਰ ਵਾਅਦਾ ਕਰਕੇ ਵੀ ਮੁੱਕਰ ਜਾਂਦੀ ਆ, ਉਹਦਾ ਕਾਰਨ ਮੇਨ ਇਹੀ ਹੈ।
ਇਹ ਵੀ ਕਾਰਨ ਆ ਤੇ ਜੇ ਕੇਂਦਰ ਸਰਕਾਰ ਚਾਹਵੇ ਬਈ ਅਸੀਂ ਐਮ ਐਸ ਪੀ ਦੇਣੀ ਆ ਤੇ ਉਹਦੇ ਵਿੱਚੋਂ ਉਹ ਬਾਹਰ ਆ ਸਕਦੀ ਆ ਤੇ ਜਿਹੜਾ ਹੈਗਾ ਆਪਣਾ ਸਾਰੇ ਜਿਹੜਾ ਹੈਗਾ ਇੱਕੀ ਹਜ਼ਾਰ ਕਰੋੜ ਰੁਪਈਆ ਜਿਹੜਾ ਹੈਗਾ ਰੱਖਿਆ ਜਾਵੇ ਕਿਸਾਨਾਂ ਲਈ ਸਾਲ ਭਰ ਦਾ ਜਿਹੜਾ ਹੈਗਾ ਵੀ ਉਹ ਐਮ ਐਸ ਪੀ ਦੇਣ ਦੇ ਲਈ, ਉਹਦੀ ਮੰਗ ਨੂੰ ਲੈ ਕੇ ਤੇ ਹੋਰ ਵੀ ਜਿਹੜੇ ਗੱਲਾਂ ਹੈਗੀਆਂ ਵੀ ਐਮ ਐਸ ਪੀ ਤੇ ਲੈ ਕੇ ਵੀ ਆਉਣ ਵਾਲੇ ਟਾਈਮ ਦੇ ਵਿੱਚ ਵੱਡੇ ਪ੍ਰਦਰਸ਼ਨ ਕਰਨਗੇ ਤੇ ਇਹ ਮੰਗ ਲੈ ਕੇ ਜਾਣਗੇ ਵੀ ਸਰਕਾਰ ਉਹਦੇ ਚ ਬਾਹਰ ਆ ਕੇ ਜਿਹੜਾ ਸਾਨੂੰ ਜਿਹੜਾ ਹੈਗਾ ਹਰ ਫਸਲ ਤੇ ਐਮ ਐਸ ਪੀ ਦੇਵੇ ਤੇ ਜਿਹੜਾ ਹੈਗਾ ਝੋਨਾ ਜਾਂ ਕਣਕ ਤੇ ਇਕੱਲੇ ਤੇ ਨਹੀਂ ਮਿਲਣੀ ਚਾਹੀਦੀ, ਹੋਰ ਫਸਲਾਂ ਤੇ ਵੀ ਸਾਡੇ ਐਮ ਐਸ ਪੀ ਮਿਲਣੀ ਚਾਹੀਦੀ ਹੈ।
ਮਿੱਤਰ ਪਿਆਰਿਓ, ਵੱਡੀ ਗਿਣਤੀ ਕਿਸਾਨ ਭਰਾਵਾਂ ਨੂੰ ਨਹੀਂ ਪਤਾ ਵੀ ਇਹ ਡਬਲਯੂ ਟੀ ਓ ਕੀ ਬਲਾ, ਇਹ ਕੀ ਸ਼ੈ ਹੈ। ਡਬਲਯੂ ਟੀ ਓ ਦਾ ਪੂਰਾ ਮਤਲਬ ਹੈ ਵਰਲਡ ਟ੍ਰੇਡ ਆਰਗੇਨਾਈਜੇਸ਼ਨ। ਇਹ ਇੱਕ ਦੁਨੀਆ ਭਰ ਦੀ ਸੰਸਥਾ ਹੈ ਵਪਾਰੀਆਂ ਦੀ, ਵੱਡੇ ਕਾਰਪੋਰੇਟਾਂ ਦੀ, ਜਿਹੜੀ ਨੀਤੀਆਂ ਬਣਾ ਕੇ ਦਿੰਦੀ ਹੈ ਵੱਖ-ਵੱਖ ਦੇਸ਼ਾਂ ਦੀਆਂ ਸਰਕਾਰਾਂ ਨੂੰ, ਤੇ ਉਹਦੇ ਵਿਰੋਧ ਦੇ ਵਿੱਚ ਇਹ ਪ੍ਰਦਰਸ਼ਨ ਕਰ ਰਹੇ ਨੇ। ਇੱਕ ਡੰਕਲ, ਆਰਥਰ ਡੰਕਲ ਨਾਂ ਦਾ ਇੱਕ ਬੰਦਾ ਸੀਗਾ, ਉਹਨੇ ਇੱਕ ਰਿਪੋਰਟ ਤਿਆਰ ਕੀਤੀ ਸੀ ਜਿਹਨੂੰ ਕਹਿੰਦੇ ਆ ਡੰਕਲ ਖਰੜਾ। ਉੱਨੀ ਸੌ ਬਾਨਵੇਂ ਤੋਂ ਲੈ ਕੇ ਉਹਦੇ ਡੰਕਲ ਖਰੜੇ ਦੇ ਅਨੁਸਾਰ ਜਿਹੜੀਆਂ ਨੀਤੀਆਂ ਆਈਆਂ, ਉਹਦੇ ਵਿੱਚੋਂ ਹੀ ਫਸਲਾਂ ਦੇ ਭਾਅ ਗਾਇਬ ਹੋਏ, ਉਹਦੇ ਵਿੱਚੋਂ ਹੀ ਸਰਕਾਰੀ ਮਹਿਕਮੇ ਜਿਹੜੇ ਉਹ ਪ੍ਰਾਈਵੇਟ ਹੱਥਾਂ 'ਚ ਜਾਣ ਲੱਗੇ, ਸਭ ਕੁਝ ਉੱਥੋਂ ਨਿਕਲਿਆ।